ਹਰਿਆਣੇ ਵਾਲਾ ਸਬਾਜਪੁਰ ਦੀ ਝੰਡੀ ਪੱਟ ਕੇ ਲੈ ਗਿਆ ਸੀ 5 ਲੱਖ ਦਾ ਘੋੜਾ ਜਿੱਤ ਕੇ। ਅੱਜ ਪੇਚਾ ਪੈ ਗਿਆ।
ਵਾਕਿਆ ਨੁੱਕਰਾ ਘੋੜਾ ਦਿੱਤਾ ਸੀ।
ਉਹ ਜਾਓ ਜੀ ਮਿੰਦਾ ਜੀ, ਤੇ ਆਪਣੇ ਉਧਰੋਂ ਇਨਾਮ ਲੈ ਲਓ। ਹੁਣ ਕੈਂਥਲ ਵਾਲਿਆ, ਇਹ ਆ ਕੈਂਥਲ ਹਰਿਆਣੇ ਸ਼ਹਿਰ ਦਾ। ਬੱਲੇ ਉਹ ਤੇਰੇ, ਉਹ ਖੁੱਚ ਕੱਢਣ ਦੀ ਕੋਸ਼ਿਸ਼ ਕੀਤੀ, ਉਹ ਬੱਲੇ ਉਹ ਤੇਰੇ, ਨਹੀਂ ਰੀਸਾਂ ਤੇਰੀਆਂ ਹਰਿਆਣੇ ਵਾਲਿਆ। ਉਧਰ ਜੱਸਾ ਵੀ ਜੱਸਾ ਹੀ ਆ, Jassa Patti ਐਕਸਪ੍ਰੈਸ ਕਹਿੰਦੇ ਆ। ਵਾਹ ਜੀ ਵਾਹ, ਦਿਓ ਜੀ ਵਾਹ, ਬੱਲੇ ਤੇਰੇ, ਨਹੀਂ ਰੀਸਾਂ ਤੇਰੀਆਂ ਸੋਹਣਿਆ। ਉਹ ਨਹੀਂ ਮੰਨਦਾ ਹਜੇ ਹਰਿਆਣੇ ਵਾਲਾ। ਉਹ ਬੱਲੇ, ਉਹ ਬੱਲੇ, ਕੋਈ ਛੋਟੀ ਗੱਲ ਨਹੀਂ, ਜੱਸੇ ਨਾਲ ਘੁਲਣਾ ਵੀ ਕੋਈ ਛੋਟੀ ਗੱਲ ਨਹੀਂ।
ਬਾਕੀ ਭਲਵਾਨ ਦੇ ਨੀਚੇ ਉੱਠਣਾ ਹਾਥੀ ਦੇ ਥੱਲੇ ਲੰਘਣ ਵਾਲੀ ਗੱਲ ਹੁੰਦੀ ਹੈ। ਇੱਕ ਪਾਸੇ ਪੱਟੀ ਵਾਲਾ ਕਾਲੇ ਲੰਗੋਟ ਦੇ ਵਿੱਚ ਹੈ, ਸਿੱਖੀ ਵੀ ਕਾਇਮ ਰੱਖੀ ਹੈ ਗੱਭਰੂ ਨੌਜਵਾਨ ਨੇ। ਟੋਲੀ 1 ਮਿੰਟ ਦਾ ਸਮਾਂ ਦੇਈ। ਪਿੱਛੇ ਜੀ ਅੱਜ ਤੋਂ ਜੇਕਰ ਸਾਲ 2 ਸਾਲ ਪਹਿਲਾਂ ਦੀ ਗੱਲ ਕਰੀਏ,
ਪਾਸੇ ਹਰਿਆਣਾ, ਦੂਜੇ ਪਾਸੇ ਪੰਜਾਬ ਦਾ ਯੁੱਧ ਚੱਲ ਰਿਹਾ। ਇੱਕ ਪਾਸੇ ਜੱਸਿਆ, ਦੂਜੇ ਪਾਸੇ ਅਜੇ।
ਬੱਲੇ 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 ਬੱਲੇ, ਓ ਬਾ ਬਈ ਬਾ, ਓ ਬਾ ਬਈ ਬਾ, ਬੱਲੇ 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 ਬੱਲੇ, ਆਹੋ ਆ ਯੁੱਧ ਹੋ ਗਏ, ਆ ਯੁੱਧ ਹੋ ਗਿਆ ਵਾਕਈ ਬਿਆਨ।
ਉਹ ਬੜੀ ਵੱਡੀ ਗੱਲ ਹੈ, ਅੱਜ ਯੁੱਧ ਹੋ ਗਿਆ ਮਨਜੀਤ ਸਿੰਘ ਜੀ, ਅੱਜ ਯੁੱਧ ਹੋ ਗਿਆ, ਇਹ ਯੁੱਧ ਹੋ ਗਿਆ। ਉਹ ਬੱਲੇ ਤੇਰੇ ਸੋਹਣਿਆ, ਉਹ ਨਹੀਂ ਰੀਸਾਂ ਆਹ ਦਾਤ ਦਾ ਇੱਕ ਸਕਿੰਟ ਵੀ ਭਲਵਾਨ ਰੁਕੇ ਨਹੀਂ, ਇੱਕ ਸਕਿੰਟ ਵੀ।
ਇਹ ਪੱਟੀ ਵਾਲਾ ਉੱਪਰ ਆ ਗਿਆ, ਇੱਕ ਤਾੜੀ ਪੱਟੀ ਵਾਲੇ ਦੇ ਲਈ ਜ਼ੋਰਦਾਰ ਮਾਰਦੇ ਆ ਮੇਰੇ ਵੀਰੋ।
ਆ ਜੀ ਵਾਹ ਜੀ ਵਾਹ। ਉਧਰ ਸੁੱਖੇ ਦੇ ਯਾਰ ਵੀ ਘਾਗੋ ਤੋਂ ਆ ਜੁੜੇ ਮੇਲੇ ਦੇ ਵਿੱਚ।
ਵਾਹ ਬਈ ਵਾਹ,
ਕਹਿੰਦੇ ਦੂਰੋਂ ਦੂਰੋਂ ਦੇਖਣ ਨੂੰ ਦੁਨੀਆ ਆ ਗਈ, ਲੱਖਾਂ ਦਾ ਇਕੱਠ ਹੋ ਗਿਆ, ਕਿਉਂਕਿ ਇੱਕ ਪਾਸੇ ਅਜੇ ਤੇ ਦੂਜੇ ਪਾਸੇ ਜੱਸਾ ਆ।
ਇਹ ਪੱਟੀ ਵਾਲਾ ਤਹਿ ਦਿਲੋਂ ਧੰਨਵਾਦ ਕਰਦੇ ਆ। ਅੱਜ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਜੋੜਾ ਮਿਲਾਉਣ ਦੀਆਂ ਸੇਵਾਵਾਂ ਜਿਹੜੀਆਂ ਨੇ ਸਾਡੇ ਭੁਪਿੰਦਰਪਾਲ ਪਹਿਲਵਾਨ ਜੀ ਜਾੜਲੇ ਵਾਲੇ, ਜਿਨ੍ਹਾਂ ਨੇ ਜੋੜਾ ਮਿਲਾਈਆਂ।
ਵਾਹ ਜੀ ਵਾਹ, ਅਜੇ ਗੁੱਜਰ ਹੈ।
ਸਾਡੀ ਪ੍ਰਬੰਧਕ ਕਮੇਟੀ ਨੇ ਪਹਿਲਵਾਨ ਸੱਦੇ, ਵੱਡੇ ਪਿਆਰੇ ਸੱਦੇ ਦਿੱਤੇ ਐ। ਅੱਜ ਦੀਆਂ ਜੋੜਾਂ ਮਿਲਾਉਣ ਦੀਆਂ ਸੇਵਾਵਾਂ ਜਿਹੜੀਆਂ ਸਾਡੇ ਭੁਪਿੰਦਰਪਾਲ ਜੀ, ਕਾਰਾਂ ਗੱਡੀਆਂ ਦੇ ਜੇਤੂ, ਸੋਨਾ ਚਾਂਦੀ ਸੋਨੇ ਦੀਆਂ ਮੁੰਦੀਆਂ ਦਾ ਜੇਤੂ ਇਹ ਅਜੇ ਕੈਂਥਲ ਵਾਲਾ ਹੇਠਲੇ ਪਾਸੇ ਹੈ। ਉਧਰ ਪੱਟੀ ਵਾਲੇ ਨੇ ਰੱਖਿਆ ਧੌਣ ਤੇ ਗੋਡਾ।
ਵਾਹ ਜੀ ਵਾਹ। ਪਵਨ ਜੀ, ਕੁਛ ਵੀ ਹੋ ਸਕਦਾ।
ਵਾਹ ਬਈ ਵਾਹ,
ਵਾਹ ਜੀ ਵਾਹ, ਬਹਿ ਗਿਆ ਉੱਪਰ ਧੌਣ ਤੇ, ਇਹਨੂੰ ਕਹਿੰਦੇ ਜੱਸਾ। ਤੇ ਘੱਟ ਅਜੇ ਵੀ ਹੈ ਨਹੀਂ, ਮੰਨਦਾ ਉਹ ਵੀ ਨਹੀਂ ਕਿਸੇ ਨੂੰ। ਇੰਨਾ ਜ਼ੋਰ, ਇੰਨੇ ਦਾਅ ਪੇਚ ਦੀ ਕੁਸ਼ਤੀ ਕਿਤੇ ਕਿਤੇ ਦੇਖਣ ਨੂੰ ਮਿਲਦੀ ਹੈ, ਕਿਤੇ ਕਿਤੇ ਦੇਖਣ ਨੂੰ ਮਿਲਦੀ ਹੈ।
ਵਾਹ ਬਈ ਵਾਹ। ਕੇ ਰਸ ਅੰਮੀ ਦੀ ਚੂਰੀ ਦਾ, ਬੱਲੇ ਬੱਲੇ ਬੱਲੇ, ਆਉ ਰਸ ਅੰਮੀ ਦੀ ਚੂਰੀ ਦਾ, ਬਾਪੂ ਕੁੱਟ ਬਦਾਮ ਖਵਾਉਂਦਾ, ਆਉ ਭੈਣ ਦੁੱਧ ਪਿਆਉਂਦੀ ਏ, ਮਾਲਿਸ਼ ਛੋਟੇ ਤੋਂ ਕਰਵਾਉਂਦਾ। ਬੱਲੇ ਬੱਲੇ ਬੱਲੇ, ਓ ਵਾਹ ਬਈ ਵਾਹ।
ਛੜਾਈ ਕਰਾਤਾ। ਇਹ ਕੌਣ?